ਆਹ ਟੀ-ਸ਼ਰਟ ਯਾਰ।
ਆਹ ਟੀ-ਸ਼ਰਟਾਂ ਚੱਕੋ ਜੀ, ਆਹ ਦਿਖਾਓ, 1000 ਰੁਪਏ ਦੀਆਂ 6 ਟੀ-ਸ਼ਰਟਾਂ ਬਾਈ।
ਹਾਂ
ਲੈ ਡੱਬੇ ਚੱਕੋ ਜੀ, ਬਰਫੀ ਦੇ ਬੰਦ ਡੱਬੇ ਆ।
ਓਏ,
ਇਹਦੇ ਚ ਕੀ ਨਿਕਲਣਾ ਜੀ? 1000 ਰੁਪਏ ਦੀਆਂ 6 ਟੀ-ਸ਼ਰਟਾਂ ਨਿਕਲਣੀ। ਧਮਾਕਾ ਦੇਖੋ, ਇਹਨਾਂ ਨੂੰ ਬਾਈ ਕੇਵਲ ਦੀ ਆ ਕੇ ਵੀਡੀਓ ਦਿਖਾ।
ਨਵਾਂ ਕੋਈ ਲਾਂਭਾ ਨਹੀਂ ਯਾਰ।
ਜਮਾ ਫਰੈਸ਼ ਮਾਲ ਮਿਲੂਗਾ ਜੀ। ਆਹ ਦੇਖੋ ਲੋਰਾਂ ਦੇਖੋ ਤੁਸੀਂ, ਆਹ ਲੋਰਾਂ ਮਿਲਣੀਆਂ, 4 ਸਟ੍ਰੈਚੇਬਲ ਕੱਪੜਾ ਹੋਊਗਾ ਜੀ।
ਹਾਂ,
ਕੀ ਰੇਟ ਆ? ਸਿਰਫ ਤੇ 1000 ਰੁਪਏ ਦੀਆਂ 6 ਲੋਰਾਂ, 1500 ਰੁਪਏ ਦੇ 3 ਪੀਸ ਮਿਲਣਗੇ ਬਾਈ ਜੀ।
ਦੀ ਆਮ ਹਰੇਕ ਤੋਂ। ਆਏ ਹਾਏ, ਚੱਕ ਤੋਂ ਕੰਮ
ਕਲਰ ਮੈਚਿੰਗ ਦੇਖੋ, ਡਿਜ਼ਾਈਨ ਦੇਖੋ, ਐ ਸਮਝ ਲਓ ਵੀ ਗਾਣੇ ਵਾਲੇ ਬੰਦੇ, ਸ਼ੂਟਿੰਗ ਵਾਲੇ ਬੰਦੇ ਆਪਣੇ ਤੋਂ ਕੱਪੜੇ ਲੈ ਕੇ ਜਾਂਦੇ ਨੇ, ਜਿਹੜੀਆਂ ਤੁਹਾਨੂੰ ਆਪਾਂ ਲੋਰਾਂ ਦਿਖਾ ਰਹੇ ਹਾਂ।
ਵੀਡੀਓ
ਜੀਨ ਦੀਆਂ ਪੈਂਟਾਂ ਆ ਗਈਆਂ ਬਾਈ, ਆ ਦੇਖੋ ਜੀਨ ਦੇ ਆਰਟੀਕਲ ਚੈੱਕ ਕਰੋ ਬਾਈ।
ਇਹ ਚੱਲਦੇ ਨੇ, ਇਹ ਵੀ ਫਰੈਸ਼ ਆ ਜਮਾ।
1000 ਰੁਪਏ ਦੀ ਇੱਕ ਪੈਂਟ ਮਿਲਦੀ ਹੈ ਤੇ 1500 ਰੁਪਏ ਦੀਆਂ ਤਿੰਨ ਦੇ ਰਹੇ ਆ, ਬੂਟ ਕੱਟ।
ਲੈ ਵੀ ਤੁਹਾਡੇ ਸ਼ਹਿਰ 'ਚ ਮੈਨੂੰ ਲੱਗਦਾ 12-1300 ਦੀ ਮਿਲਦੀ ਆ, ਕਮੈਂਟ ਕਰਕੇ ਜਰੂਰ ਦੱਸਿਓ।
ਜਮਾ ਨਵੀਆਂ ਪੈਂਟਾਂ ਹੋਣੀਆਂ ਬਾਈ, ਐਕਸਪੋਰਟ ਸਰਪਲਸ ਕੁਝ ਨਹੀਂ ਹੁੰਦਾ। ਜਮਾ ਦਿੱਲੀ ਦੀਆਂ ਟੈਂਕ ਰੋਡ ਦੀਆਂ ਪੈਂਟਾਂ ਹੋਣਗੀਆਂ, 43 43 ਇੰਚ ਦੀਆਂ ਲੰਬਾਈਆਂ ਹੋਣਗੀਆਂ।
ਹਾਂ, ਭੈਣਾਂ ਖਾਤਰ ਆਪਣੇ ਨਾਈਟ ਸੂਟ ਆ ਗਿਆ।
ਭੈਣਾਂ ਖਾਤਰ ਲੇਡੀਜ਼ ਨਾਈਟ ਸੂਟ ਆ ਲਓ, 1000 ਰੁਪਏ ਦੇ ਤਿੰਨ ਸੈੱਟ ਬਾਈ ਜੀ, 1000 ਰੁਪਏ ਤਿੰਨ, 1000 ਦੇ ਤਿੰਨ ਸੈੱਟ ਆ, ਪੂਰੇ ਵਧੀਆ ਬਟਨ ਵਾਲੇ ਆ, ਕਾਟਨ ਦੇ ਆ, ਪੂਰੀ ਕੁਆਲਿਟੀ ਮਿਲੂਗੀ ਵੀਰੇ ਹਰੇਕ ਚੀਜ਼ ਦੇ ਵਿੱਚ।
ਲੈ ਲੈ ਓਏ, 1000 ਦੇ ਤਿੰਨ। ਉਹ ਭੈਣਾਂ ਖਾਤਰ 1000 ਦੇ ਤਿੰਨ ਨਾਈਟ ਸੂਟ ਯਾਰ, ਕਿਵੇਂ ਮਰਜੀ ਪਾਈ ਫਿਰੋ ਬਈ, ਅੱਜ ਤੋਂ ਬਾਅਦ ਚੱਕ ਦੋ।
ਤੁਹਾਡੀ ਵੀਡੀਓ ਦੇਖ ਕੇ ਕੋਈ ਕਮੈਂਟ ਕਰਦੇ ਵੀ ਬਾਈ ਅਸੀਂ ਗਏ ਸੀ, ਸਮਾਨ ਨਹੀਂ ਮਿਲਿਆ, 1 ਲੱਖ ਰੁਪਏ ਇਨਾਮ ਦੇਵਾਂਗੇ ਬਾਈ, ਜਿੱਥੇ ਆ ਕੇ ਰੇਟ ਨਾ ਮਿਲੇ ਜਾਂ ਸਮਾਨ ਨਾ ਮਿਲੇ।
ਹਾਂ,
ਖੁੱਲੇ ਚੈਲੰਜ, ਪੂਰਾ ਫੁੱਲ ਜ਼ੋਰ ਲਾ ਰੱਖਿਆ, ਵੀਡੀਓ ਤੋਂ ਵੀ ਪੂਰਾ ਜ਼ੋਰ ਲਾਉਣੇ ਆ, ਸਟਾਕ ਤੋਂ ਵੀ ਪੂਰਾ ਜ਼ੋਰ ਲਾਉਣੇ ਆ।
ਸਟਾਕ ਤੇ ਪੂਰਾ ਜ਼ੋਰ ਲਾਇਆ ਹੋਇਆ ਨਹੀਂ ਕਿ ਚਲੋ ਸ਼ੇਅਰ ਕਰੀ ਚਲੋ, ਨਾਲ ਦੀ ਨਾਲ ਦੱਬੀ ਚੱਲੋ।
ਸ਼ੇਅਰ ਕਰਨ ਨਾਲ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਲਓ ਇੱਕ ਆਫਰ ਹੋਰ ਕਰਤਾ, ਇੱਕ ਟੀ-ਸ਼ਰਟ ਜਮਾ ਫ੍ਰੀ। ਸਾਰੇ ਰੰਗ ਮਿਲਣਗੇ ਬਾਈ। ਆਹ ਸ਼ਰਟਾਂ ਆ ਗਈਆਂ, 1000 ਰੁਪਏ ਦੀਆਂ ਤਿੰਨ ਸ਼ਰਟਾਂ ਬਾਈ, ਵਾਸ਼ਿੰਗ ਵਾਲੀਆਂ ਲਓ।
ਆਏ ਹਾਏ ਤੇਰੀ ਓਏ, ਆਹ ਸ਼ਰਟਾਂ ਦਾ ਬਾਈ ਮੈਂ ਦੇਖੇ ਨੇ।
ਪੂਰੀਆਂ ਗੱਲਬਾਤ ਆ ਪੀਸਾਂ ਦੇ ਵਿੱਚ, ਡਿਜ਼ਾਈਨ ਦੇਖੋ ਵੀਰੇ, ਫਰੈਸ਼ ਮਾਲ ਹੋਊਗਾ ਸਾਰਾ, ਕੋਈ ਐਕਸਪੋਰਟ ਦਾ ਮਾਲ ਨਹੀਂ ਹੁੰਦਾ ਵੀਰੇ।
ਅੱਛਾ ਜਮਾ ਲੈ ਵੀ ਪਰਿਵਾਰਾਂ ਸਮੇਤ ਬੱਚਿਆਂ ਸਮੇਤ ਆ ਜਾਓ, ਇਥੋਂ ਖਾਲੀ ਨਹੀਂ ਮੁੜਦੇ, ਚੀਜ਼ ਦੀ ਗਰੰਟੀ।
ਪੀਸ ਹੋਣਗੇ ਸਾਰੇ। ਤੇ ਆਹ ਦੇਖੋ ਲੋਰਾਂ ਆ ਗਈਆਂ ਜਵਾਕਾਂ ਦੀਆਂ ਵੀਰੇ, ਐਨਐਸ ਕੱਪੜੇ ਦੇ ਵਿੱਚ ਪੂਰੀਆਂ ਘੈਂਟ ਲੋਰਾਂ ਨੇ, 1000 ਰੁਪਏ ਦੀਆਂ 6 ਲੋਰਾਂ।
ਹਾਂ, ਰਾਮਪੁਰੇ ਸ਼ਹਿਰ ਤੇ ਸ੍ਰੀ ਬਾਲਾ ਜੀ ਗਾਰਮੈਂਟਸ ਨੇ ਕਹਿੰਦੇ 1000 ਦੀਆਂ 6 ਲੋਅਰਾਂ, 1000 ਦੀਆਂ 6-6 ਸ਼ਰਟਾਂ ਦੇ ਰਹੇ ਨੇ। ਇਹ ਚੀਜ਼ ਤੁਹਾਨੂੰ
ਸ਼ਰਟਾਂ ਦੇਖੋ ਬਾਈ, ਦਫ਼ਤਰ 'ਚ ਪਾਉਣ ਵਾਲੀਆਂ, ਪਲੇਨ ਆਫਿਸ 'ਚ ਪਾਉਣ ਵਾਲੀਆਂ, ਬੈਂਕ 'ਚ ਪਾਉਣ ਵਾਲੀਆਂ, ਵਿਆਹ 'ਚ ਪਾਉਣ ਵਾਲੀਆਂ, ਜਿੱਥੇ ਮਰਜ਼ੀ ਪਾ ਜਾ ਸਕਦੇ ਹੋ।
ਲੈ ਪਾਰਟੀ ਵੇਅਰ ਐਵੇਂ ਯਾਰ, ਹੋਰ ਕਿਤੇ ਤੁਰੇ ਫਿਰਦਾ, ਮੈਨੂੰ ਪਹਿਲਾਂ ਪਤਾ ਹੀ ਨਹੀਂ ਲੱਗਿਆ।
1000 ਰੁਪਏ ਦੀਆਂ ਤਿੰਨ ਸ਼ਰਟਾਂ ਦੇ ਰਹੇ ਆ ਵੀਰੇ। ਆਹ ਦੇਖੋ ਜੀਨਾਂ ਦੇ ਕਲਰ ਦੇਖੋ ਬਾਈ, ਚੈੱਕ ਕਰੋ ਕੇਵਲ ਜੀ, ਆਹ ਚੀਜ਼ ਵੀ ਚੈੱਕ ਕਰੋ।
ਦੇਖਾਂ ਬਾਈ,
1500 ਰੁਪਏ ਦੀਆਂ ਤਿੰਨ ਪੈਂਟਾਂ ਦਵਾਂਗੇ ਬਾਈ, ਫੁੱਲ ਗਾਰੰਟੀ ਆ। ਆਹ ਦੇਖੋ, ਮੈਂ ਕਿਹਾ ਵੀਰੇ ਆਪਾਂ 1500 ਰੁਪਏ ਦੀਆਂ ਤਿੰਨ ਦਵਾਂਗੇ ਬਾਈ।
12-1300 ਦੀ ਮਿਲਦੀ ਹੈ ਬਾਈ, ਕੋਈ ਲਾਂਭਾ ਨਹੀਂ ਮੈਨੂੰ ਪਤਾ ਬਾਹਰੋਂ ਰੱਖ ਜਾਣਾ।
ਚੈੱਕ ਕਰੋ ਵੀਰੇ ਚੈੱਕ, 1500 ਰੁਪਏ ਤਿੰਨ ਟਰੈਕ ਸੂਟ ਆ ਲਓ। ਵੀਡੀਓ ਸ਼ੇਅਰ ਕਰੀ ਚੱਲੋ, ਵੀਡੀਓ ਸ਼ੇਅਰ ਕਰਕੇ ਆਈ ਚੱਲੋ ਤੇ 1500 ਰੁਪਏ ਤਿੰਨ ਨੈਟ ਵਾਲੇ ਟਰੈਕ ਸੂਟ ਚੱਕ ਲਓ ਬਾਈ ਆ ਕੇ।
ਲੈ 1500 ਦੇ ਤਿੰਨ ਤੁਸੀਂ ਮਾਈਨਸ ਟੈਂਪਰੇਚਰ 'ਚ ਵੀ ਪਾ ਸਕਦੇ ਹੋ, ਹਨਾ ਬਾਈ?
ਹਾਂਜੀ, ਆਹ ਦੇਖੋ ਕਲਰ ਮੈਚਿੰਗਾਂ ਦੇਖੋ ਕਿੰਨੀਆਂ ਜੀ, 1500 ਰੁਪਏ ਤਿੰਨ ਕਿਤੇ ਨਹੀਂ ਮਿਲਦੇ ਬਾਈ।
ਆਏ ਹਾਏ ਹਾਏ ਹਾਏ, ਲੈ ਕਲਰ ਮੈਚ ਕਰ ਇੱਕ ਵਾਰੀ ਲੈ
ਲੈਣਾ ਲੱਗ ਲੱਗ ਕੇ ਵੇਚਦੇ ਆ ਟਰੈਕ ਸੂਟ 1500 ਰੁਪਏ ਤਿੰਨ। 3 ਸਾਲਾਂ ਤੋਂ ਲਗਾਤਾਰ ਵੀਡੀਓ ਪਾ ਰਹੇ ਆਪਾਂ। ਕਿਸੇ ਵੀ ਸ਼ੋਰੂਮ ਤੇ ਚਲੇ ਜਾਓ, 5000 ਰੁਪਏ ਦੀ ਜੈਕਟ ਮਿਲੂਗੀ। ਇੱਥੇ ਕਿੰਨੀ ਹੈ?
ਦਿੰਦੇ ਨੇ।
2500 ਦੀਆਂ ਤਿੰਨ ਬਾਈ ਖੁੱਲਾ। ਤੇ ਜੇ ਕਿਸੇ ਨੇ ਬਾਹਰ ਜਹਾਜ਼ ਨੂੰ ਹੱਥ ਪਾਉਣਾ ਹੋਵੇ, ਆ ਲੋਰਾਂ ਮਿਲ ਜਾਣਗੀਆਂ 1500 ਰੁਪਏ ਦੇ ਤਿੰਨ ਕਾਰਗੋ।
ਲੈ ਲੈ ਨਵਾਂ ਫਰੈਸ਼।
ਨਵਾਂ ਮਾਲ ਹੋਊਗਾ ਵੀਰੇ, ਐਕਸਪੋਰਟ ਮਾਲ ਨਹੀਂ ਹੋਊਗਾ। 1 ਲੱਖ ਰੁਪਏ ਇਨਾਮ ਹੈ, ਇੱਥੇ ਆ ਕੇ ਕੱਪੜਾ ਨਾ ਮਿਲੇ, ਰੇਟ ਨਾ ਮਿਲੇ, ਭਕਾਈ ਹੋ ਜੇ, ਆਉਣ ਜਾਣ ਦਾ ਖਰਚਾ ਦੇ ਕੇ ਭੇਜਦੇ ਆ ਬਾਈ। ਫੁੱਲ ਵੈਰਾਈਟੀ ਮਿਲੂਗੀ ਬਾਈ ਟੀ-ਸ਼ਰਟਾਂ ਦੇ ਵਿੱਚ ਯਾਰ, ਐ ਨਹੀਂ ਹੋਊਗਾ, ਨਾਰਮਲ ਜੀ ਗੱਲਬਾਤ ਹੋਊਗੀ।
ਲੈ ਯਾਰ ਬਾਈ ਬਣ ਕੇ ਕੱਢਣਾ ਇਹ ਤਾਂ ਥੱਕ ਜਾਂਗੇ, ਰੱਖ ਲੈ ਰੱਖ ਲੈ ਰੱਖ ਲੈ ਕੰਮ।
ਆ ਲਓ ਕਾਲਰ ਵਾਲੀਆਂ, ਗੋਲ ਗਲਾ ਵੀਰੇ, ਡਿਜ਼ਾਈਨ ਦੇਖੋ।
ਵੱਡੇ ਆਫਰ ਨੇ, ਅੰਦਰ ਪਹੁੰਚ ਗਏ ਆਪਾਂ, ਪੂਰੀ ਗੱਲਬਾਤ ਕਰਦੇ ਆਂ ਬਾਈ। ਸਤਿ ਸ਼੍ਰੀ ਅਕਾਲ।
ਜੀ ਬਾਈ।
ਸਭ ਤੋਂ ਪਹਿਲਾਂ ਤੁਹਾਨੂੰ ਵਧਾਈਆਂ, ਪੂਰਾ ਪੰਜਾਬ ਹਿਲਿਆ ਰੱਖਿਆ ਬਾਈ ਤੁਸੀਂ ਨੇ।
ਹਾਂਜੀ ਬਾਈ,
ਬਾਈ ਆਫਰ ਕੀ ਨੇ ਮੰਨ ਲਾ ਆਪਣਾ ਟੀ-ਸ਼ਰਟ ਦੱਸਿਓ ਪਹਿਲਾਂ।
ਆਫਰ ਬਾਈ ਆਪਣੇ ਕੋਲੇ ਪਹਿਲਾਂ ਤਾਂ ਫਾਰਮਲ ਪੈਂਟਾਂ ਦੇ ਰਹੇ ਆਪਾਂ 1000 ਰੁਪਏ ਦੀਆਂ ਤਿੰਨ ਜੀ।
ਨਹੀਂ ਆ ਤਾਂ 400-500 ਦਾ ਤਾਂ ਕੱਪੜਾ, 600 ਸਮਾਈ, 1100 ਦੀ ਇੱਕ ਪੈਂਦੀ ਆ।
ਆਪਾਂ ਤਿੰਨ ਦਿੰਦੇ ਆ ਵੀਰੇ 1000 ਰੁਪਏ ਦੀਆਂ, ਬਣੀਆਂ ਬਣਾਈਆਂ ਜੀ, 1000 ਰੁਪਏ ਦੀਆਂ ਤਿੰਨ ਪੈਂਟਾਂ ਜੀ।
ਇਹ ਬਣੀਆਂ ਬਣਾਈ ਚੱਕ ਲੋ ਮਿੱਤਰੋ, ਵੱਡੇ ਆਫਰ ਨੇ, ਵੀਡੀਓ ਪਾਤੀ ਫੇਰ ਕਹੋਗੇ ਮਾਲ ਮੁੱਕਿਆ। ਮਾਲ ਤਾਂ ਨਹੀਂ ਮੁੱਕਦਾ, ਪਹਿਲਾਂ ਹੀ ਦੱਸ ਦੇ ਬਾਈ।
ਮਾਲ ਨਹੀਂ ਮੁੱਕਦਾ ਵੀਰੇ, ਫੁੱਲ ਗਾਰੰਟੀ, ਜਿੰਨਾ ਮਰਜ਼ੀ ਮਾਲ ਚੱਕ ਲਓ।
ਤੇ ਆਹ ਟੀ-ਸ਼ਰਟਾਂ ਸੋਹਣੀਆਂ ਸੋਹਣੀਆਂ,
ਆਹ ਲਓ ਆਹ ਟੀ-ਸ਼ਰਟਾਂ ਸਾਰੀਆਂ ਬ੍ਰਾਂਡਡ ਹੋਣਗੀਆਂ, ਸਟ੍ਰੈਚੇਬਲ ਵਾਲਾ ਕੁਆਲਿਟੀ ਦੇਖੋ, 5-600 ਦੀ ਇੱਕ ਮਿਲਦੀ ਹੈ ਜੀ।
ਮੰਨ ਲਾ ਇਹ 500-600 ਦੀ ਇੱਕ ਮਿਲਦੀ ਆ ਬਾਜ਼ਾਰ ਚੋਂ,
ਦੇਖੋ ਪੰਜਾਬੀ ਵਰਡਿੰਗ ਵਾਲੀ ਟੀ-ਸ਼ਰਟ ਆ ਜੀ ਸਾਰਾ ਕੱਪ।
ਆਪਣੇ ਕੋਲੋਂ ਕਿੰਨੇ ਦੀ ਮਿਲਦੀ?
ਆਪਣੇ ਕੋਲੇ 1000 ਰੁਪਏ ਦੀਆਂ ਤਿੰਨ ਟੀ-ਸ਼ਰਟਾਂ ਮਿਲਣਗੀਆਂ ਬਾਈ। ਇਹ ਡਿਜ਼ਾਈਨ ਬਹੁਤ ਮਿਲਣਗੇ ਵੀਰੇ।
ਚੱਕੋ ਏ ਮਿੱਤਰੋ, ਪੂਰਾ ਸੋਹਣਾ ਕੱਪੜਾ, ਇੱਥੇ ਵੀਡੀਓ 'ਚ ਨਹੀਂ ਪਤਾ ਲੱਗਣਾ, ਇੱਥੇ ਆ ਕੇ ਪਤਾ ਲੱਗੂਗਾ ਤੁਹਾਨੂੰ।
ਆਹ ਦੇਖੋ ਕਾਲਰ ਵਾਲੀਆਂ ਟੀ-ਸ਼ਰਟਾਂ ਮਿਲਣਗੀਆਂ ਜੀ।
ਨਹੀਂ ਬਾਈ, ਇੱਕ ਦੱਸੋ ਮਾੜਾ, ਰੰਗ ਤੁਹਾਡੇ ਕੋਲ ਕਿੰਨੇ ਕੁ ਨੇ?
ਰੰਗ ਵੀਰੇ 40 ਤਰ੍ਹਾਂ ਦੇ ਡਿਜ਼ਾਈਨ ਆਪਣੇ ਕੋਲੇ।
ਸਾਈਜ਼?
ਸਾਈਜ਼ ਵੀ 5 ਤਰ੍ਹਾਂ ਦੇ ਨੇ, ਐਮ ਸਾਈਜ਼ ਤੋਂ ਲੈ ਕੇ 5XL ਤੱਕ ਮਿਲਣਗੇ ਬਾਈ।
ਇੰਨਾ ਮਾਲ ਯਾਰ ਕਿਵੇਂ ਆ ਰਿਹਾ ਤੁਹਾਡੇ ਕੋਲ, ਕਹਿ ਸਕਦੇ ਪੂਰੇ ਪੰਜਾਬ ਨੂੰ ਜ਼ਿਆਦੇ।
ਫੁੱਲ ਵੈਰਾਈਟੀ ਆ ਲਓ, ਫੁੱਲ ਵੈਰਾਈਟੀ ਆ ਵੀਰੇ, ਆ ਲਓ, ਆ ਦੇਖੋ, ਚੱਕੋ ਵੈਰਾਈਟੀ ਦੇਖੋ ਵੀਰੇ, ਜਿੰਨੀ ਮਰਜ਼ੀ ਵੀਰੇ, ਬਾਹਰ ਜਾਣ ਵਾਲੇ ਵਾਸਤੇ, ਕਿਤੇ ਵੀ ਜਾਣਾ ਹੋਵੇ ਬੰਦੇ ਨੇ, ਸਾਰੇ ਹਰ ਤਰ੍ਹਾਂ ਦੇ ਡਿਜ਼ਾਈਨ ਹੋਣਗੇ।
ਲੈ ਓ ਚੱਕ ਲੋ ਮਿੱਤਰੋ ਓਏ।
ਫੁੱਲ ਵੈਰਾਈਟੀ ਮਿਲੂਗੀ ਬਾਈ ਟੀ-ਸ਼ਰਟਾਂ ਦੇ ਵਿੱਚ ਯਾਰ, ਐ ਨਹੀਂ ਹੋਊਗਾ ਨਾਰਮਲ ਜੀ ਗੱਲਬਾਤ ਹੋਊਗੀ।
ਲੈ ਯਾਰ ਬਾਈ ਬਣ ਕੇ ਕੱਢਣਾ ਇਹ ਤਾਂ ਥੱਕ ਜਾਂਗੇ, ਰੱਖ ਲੈ ਰੱਖ ਲੈ ਰੱਖ ਲੈ ਕੰਮ।
ਆ ਲਓ, ਕਾਲਰ ਵਾਲੀਆਂ, ਗੋਲ ਗਲਾ ਵੀਰੇ, ਡਿਜ਼ਾਈਨ ਦੇਖੋ, ਸਾਰੇ ਰੰਗ ਮਿਲਣਗੇ ਬਾਈ। ਆਹ ਸ਼ਰਟਾਂ ਆ ਗਈਆਂ 1000 ਰੁਪਏ ਦੀਆਂ ਤਿੰਨ ਸ਼ਰਟਾਂ ਬਾਈ, ਵਾਸ਼ਿੰਗ ਵਾਲੀਆਂ ਲਓ।
ਆਏ ਹਾਏ ਤੇਰੀ ਓਏ, ਆਹ ਸ਼ਰਟਾਂ ਦਾ ਬਾਈ ਮੈਂ ਦੇਖੇ ਨੇ।
ਪੂਰੀਆਂ ਗੱਲਬਾਤ ਆ ਪੀਸਾਂ ਦੇ ਵਿੱਚ, ਡਿਜ਼ਾਈਨ ਦੇਖੋ ਵੀਰੇ, ਫਰੈਸ਼ ਮਾਲ ਹੋਊਗਾ ਸਾਰਾ, ਕੋਈ ਐਕਸਪੋਰਟ ਦਾ ਮਾਲ ਨਹੀਂ ਹੁੰਦਾ ਵੀਰੇ, ਨਵਾਂ ਮਾਲ ਹੋਊਗਾ ਵੀਰੇ, ਐਕਸਪੋਰਟ ਮਾਲ ਨਹੀਂ ਹੋਊਗਾ।
ਅੱਛਾ, ਜਮਾ ਨਵਾਂ ਫਰੈਸ਼
1 ਲੱਖ ਰੁਪਏ ਇਨਾਮ ਹੈ, ਇੱਥੇ ਆ ਕੇ ਕੱਪੜਾ ਨਾ ਮਿਲੇ, ਰੇਟ ਨਾ ਮਿਲੇ, ਭਕਾਈ ਹੋ ਜੇ, ਆਉਣ ਜਾਣ ਦਾ ਖਰਚਾ ਦੇ ਕੇ ਭੇਜਦੇ ਆ ਬਾਈ। ਜੀਨ ਦੀਆਂ ਪੈਂਟਾਂ ਆ ਗਈਆਂ ਬਾਈ, ਆ ਦੇਖੋ ਜੀਨ ਦੇ ਆਰਟੀਕਲ ਚੈੱਕ ਕਰੋ ਬਾਈ।
ਇਹ ਚੱਲਦੇ ਨੇ, ਇਹ ਵੀ ਫਰੈਸ਼ ਆ ਜਮਾ।
1000 ਰੁਪਏ ਦੀ ਇੱਕ ਪੈਂਟ ਮਿਲਦੀ ਹੈ ਤੇ 1500 ਰੁਪਏ ਦੀਆਂ ਤਿੰਨ ਦੇ ਰਹੇ ਆ ਬੂਟ ਕੱਟ।
ਲੈ ਵੀ ਤੁਹਾਡੇ ਸ਼ਹਿਰ 'ਚ ਮੈਨੂੰ ਲੱਗਦਾ 1200-1300 ਦੀ ਮਿਲਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।
ਜਮਾਂ ਨਵੀਆਂ ਪੈਂਟਾਂ ਹੋਣੀਆਂ ਬਾਈ, ਐਕਸਪੋਰਟ ਸਰਪਲਸ ਕੁਝ ਨਹੀਂ ਹੁੰਦਾ। ਜਮਾਂ ਦਿੱਲੀ ਦੀਆਂ ਟੈਂਕ ਰੋਡ ਦੀਆਂ ਪੈਂਟਾਂ ਹੋਣਗੀਆਂ, 43 43 ਇੰਚ ਦੀਆਂ ਲੰਬਾਈਆਂ ਹੋਣਗੀਆਂ, 28 ਕਮਰ ਤੋਂ ਲੈ ਕੇ 40 ਕਮਰ ਤੱਕ ਦੇ ਵੀਰੇ ਸਾਈਜ਼ ਮਿਲ ਜਾਣਗੇ, 40 ਸਾਰੇ ਸਾਈਜ਼ ਮਿਲਣਗੇ।
ਹਾਂ, ਬੂਟ ਕੱਟ ਵਾਂਗੂ ਸਾਰੇ ਸਾਈਜ਼, ਰੰਗ ਵੀ।
ਉਸ ਤੋਂ ਬਾਅਦ ਜਿਹੜੀ ਆਪਣੇ ਕੋਲੇ ਫੇਮਸ ਆਈਟਮ ਆਪਣੀ ਹੈਗੀ ਹੈ ਲੋਰਾਂ ਟੀ-ਸ਼ਰਟਾਂ 1000 ਰੁਪਏ ਦੀਆਂ 6, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜੇ ਕਿਸੇ ਨੇ ਬਾਹਰ ਜਹਾਜ਼ ਨੂੰ ਹੱਥ ਪਾਉਣਾ ਹੋਵੇ, ਆ ਲੋਰਾਂ ਮਿਲ ਜਾਣਗੀਆਂ 1500 ਰੁਪਏ ਦੇ ਤਿੰਨ।
ਲੈ
ਕਾਰਗੋ ਦਿਖਾ ਦੇ ਮੁੰਡਿਆ, ਕੱਢੀ HM ਦੀ ਕਾਰਗੋ।
ਕੱਪੜਾ ਯਾਰ ਬਾਈ ਐ ਨਾ ਜਮਾ ਕੋਈ ਮੰਨ ਲਓ ਆਹ ਕਾਰਗੋ ਨੇ, ਮੰਨ ਲਾ ਇਹ ਜਮਾ ਪੈਂਟ ਟਾਈਪ।
ਆਹ ਦੇਖੋ ਜੀ, ਆਹ ਦੇਖੋ ਬਾਈ, HM ਦੇ ਆਰਟੀਕਲ ਚੈੱਕ ਕਰੋ ਵੀਰੇ, ਪੀਸ ਕਾਟਨ ਦੇ ਵਿੱਚ ਹੈ, ਸਿਰਫ 1500 ਰੁਪਏ ਦੇ ਤਿੰਨ ਦੇ ਰਹੇ ਆ ਬਾਈ ਜੀ।
ਠੀਕ ਆ। ਇਹ
ਪੂਰੀ ਕੁਆਲਿਟੀ ਮਿਲੂਗੀ ਇੱਥੇ, ਹਰ ਤਰ੍ਹਾਂ ਦੀ ਕੁਆਲਿਟੀ, ਐ ਨਹੀਂ ਹੋਊਗਾ ਵੀਰੇ ਕੱਲਾ ਸੇਲ ਵਾਲਾ ਮਾਲ ਮਿਲੂਗਾ।
ਬਾਈ ਯਾਰ 1100-1200 ਦੀ ਸ਼ਹਿਰਾਂ 'ਚ ਮਿਲਦੀ ਆਮ ਹਰੇਕ ਤੋਂ।
ਆਹ ਲਓ, 1500 ਰੁਪਏ ਦੇ ਤਿੰਨ ਪੀਸ ਮਿਲਣਗੇ ਬਾਈ ਜੀ।
ਆਏ ਹਾਏ ਚੱਕ ਤੋਂ ਕੰਮ।
ਕਲਰ ਮੈਚਿੰਗ ਦੇਖੋ, ਡਿਜ਼ਾਈਨ ਦੇਖੋ, ਐ ਸਮਝ ਲਓ ਵੀ ਗਾਣੇ ਵਾਲੇ ਬੰਦੇ, ਸ਼ੂਟਿੰਗ ਵਾਲੇ ਬੰਦੇ ਆਪਣੇ ਤੋਂ ਕੱਪੜੇ ਲੈ ਕੇ ਜਾਂਦੇ ਨੇ, ਜਿਹੜੀਆਂ ਤੁਹਾਨੂੰ ਆਪਾਂ ਲੋਰਾਂ ਦਿਖਾ ਰਹੇ ਹਾਂ। ਦੇਖੋ, ਸ਼ੇਅਰ ਕਰਨ ਨਾਲ ਜਿਹੜਾ ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਲਓ ਇੱਕ ਆਫਰ ਹੋਰ ਕਰਤਾ, ਇੱਕ ਟੀ-ਸ਼ਰਟ ਜਮਾ ਫ੍ਰੀ।
ਵੀਡੀਓ ਦੇਖੀ ਚਲੋ, ਸ਼ੇਅਰ ਕਰੀ ਚਲੋ, ਨਾਲ ਦੀ ਨਾਲ ਦੱਬੀ ਚੱਲੋ। ਉਹ ਬਾਈ ਓਏ ਇੱਕ ਹੁਣੀ ਸ਼ੇਅਰ ਕਰੋ, 3 ਮਿੰਟਾਂ ਦੀ ਵੀਡੀਓ ਹੋ ਗਈ, ਚੱਕ ਦੋ ਸ਼ੇਅਰ ਇੱਕ।
ਠੀਕ ਹੈ, ਇੱਕ ਵੀਡੀਓ ਸ਼ੇਅਰ ਕਰਨ ਤੇ ਇੱਕ ਟੀ-ਸ਼ਰਟ ਜਮਾ ਫ੍ਰੀ ਦੇਵਾਂਗੇ।
ਹਾਂ ਆਹ ਦੇਖ ਲਾ, ਆਹ ਦੇਖ ਲਾ ਮਿੱਤਰੋ, ਤੁਹਾਡਾ ਮੁੜਦੇ ਨਹੀਂ ਇਹ ਚੀਜ਼ ਤੁਹਾਨੂੰ।
ਤੇ ਅੱਗੇ ਆ ਜਾਓ ਹੁਣ ਕਰਾ, ਅੱਗੇ ਦਿਖਾਉਂਦੇ ਸਟਾਕ ਤੁਹਾਨੂੰ। ਸ਼ਰਟਾਂ ਦੇਖੋ ਬਾਈ, ਦਫ਼ਤਰ 'ਚ ਪਾਉਣ ਵਾਲੀਆਂ, ਪਲੇਨ ਆਫਿਸ 'ਚ ਪਾਉਣ ਵਾਲੀਆਂ, ਬੈਂਕ 'ਚ ਪਾਉਣ ਵਾਲੀਆਂ, ਵਿਆਹ 'ਚ ਪਾਉਣ ਵਾਲੀਆਂ, ਜਿੱਥੇ ਮਰਜ਼ੀ ਪਾ ਜਾ ਸਕਦੇ ਹੋ।
ਲੈ ਪਾਰਟੀ ਵੇਅਰ ਐਵੇਂ ਯਾਰ ਹੋਰ ਕਿਤੇ ਤੁਰੇ ਫਿਰਦਾ, ਮੈਨੂੰ ਪਹਿਲਾਂ ਪਤਾ ਹੀ ਨਹੀਂ ਲੱਗਿਆ।
1000 ਰੁਪਏ ਦੀਆਂ ਤਿੰਨ ਸ਼ਰਟਾਂ ਦੇ ਰਹੇ ਆ ਵੀਰੇ। ਆਹ ਦੇਖੋ ਜੀਨਾਂ ਦੇ ਕਲਰ ਦੇਖੋ ਬਾਈ, ਚੈੱਕ ਕਰੋ ਕੇਵਲ ਜੀ, ਆਹ ਚੀਜ਼ ਵੀ ਚੈੱਕ ਕਰੋ। ਆ ਲਓ, 1500 ਰੁਪਏ ਦੀਆਂ ਤਿੰਨ ਪੈਂਟਾਂ ਦਵਾਂਗੇ ਬਾਈ, ਫੁੱਲ ਗਾਰੰਟੀ।
ਦੇਖਾਂ ਬਾਈ
ਆ ਦੇਖੋ, ਮੈਂ ਕਿਹਾ ਵੀਰੇ ਆਪਾਂ 1500 ਰੁਪਏ ਦੀਆਂ ਤਿੰਨ ਦਵਾਂਗੇ ਬਾਈ, ਫੁੱਲ ਗਰੰਟਡ ਚੀਜ਼ਾਂ ਨੇ।
1200-1300 ਦੀ ਮਿਲਦੀ ਹੈ ਬਾਈ, ਕੋਈ ਲਾਂਭਾ ਨਹੀਂ ਮੈਨੂੰ ਪਤਾ ਬਾਹਰੋਂ। ਚੱਕ ਚੱਕ ਬਈ, ਪਿੱਛੇ ਨੂੰ ਕਰ ਲਾ ਮਾੜਾ ਕੈਮਰਾ, ਹੋਰ ਪਿੱਛੇ ਨੂੰ ਹੋ ਕੇ ਦਿਖਾ ਦੇ ਸਾਰੇ।
ਪੀਸ ਖਰਾਬ ਹੋ ਜੇ ਨਵਾਂ ਲਿਆ ਸਕਦੇ ਹੋ, ਧੋਤਾ ਧੋਤਾ ਪੀਸ ਵਾਪਸ ਆ ਲਓ, ਚੈੱਕ ਕਰ ਲਓ। ਉਦੋਂ ਬਾਅਦ ਨਵਾਂ ਧਮਾਕਾ ਦਿਖਾਉਣਾ ਤੁਹਾਨੂੰ, 1000 ਰੁਪਏ ਦੀਆਂ 6 ਪੀਸ ਆ ਲਓ।
ਆ ਜਾ ਆ ਜਾ, ਅੰਦਰ ਲੰਘਿਆ ਲੰਘਿਆ। ਆਹ ਗੇਟ ਜਾ ਕਿਵੇਂ ਹੋਇਆ ਪਿਆ, ਇਕੱਠ ਵਾਲਾ ਹੋ ਜਾਂਦਾ।
ਇਹ ਗੇਟ ਬਾਈ ਇਕੱਠ ਵਾਲਾ ਹੋ ਗਿਆ ਸੀ, ਭੰਨ ਤੇ ਜੀ, ਉਦੋਂ ਬਾਅਦ ਆਪਣੇ ਤੋਂ ਟਾਈਮ ਨਹੀਂ ਲੱਗਿਆ ਕਰਾਉਣ ਦਾ ਸੈੱਟ।
ਹਾਂ ਨਹੀਂ ਆਹ ਟੀ-ਸ਼ਰਟ ਆ ਯਾਰ।
ਆਹ ਟੀ-ਸ਼ਰਟਾਂ ਚੱਕੋ ਜੀ, ਆਹ ਦਿਖਾਓ, 1000 ਰੁਪਏ ਦੀਆਂ 6 ਟੀ-ਸ਼ਰਟਾਂ ਬਾਈ।
ਹਾਂ ਬਾਈ ਓਏ
ਆਹ ਲੈ ਡੱਬੇ ਚੱਕੋ ਜੀ, ਬਰਫੀ ਦੇ ਬੰਦ ਡੱਬੇ, ਆਹ ਬਰਫੀ ਦਾ ਬੰਦ ਡੱਬਾ ਮਿਲੂਗਾ।
ਯਾਰ 1000 ਦਾ
ਲੋ ਜੀ, ਇਹਦੇ ਚ ਕੀ ਨਿਕਲਣਾ ਜੀ? 1000 ਰੁਪਏ ਦੀਆਂ 6 ਟੀ-ਸ਼ਰਟਾਂ ਨਿਕਲੇ। ਧਮਾਕਾ ਦੇਖੋ, 6 ਰੰਗ ਆ ਜੀ, 6, ਪੂਰਾ ਸੋਹਣਾ ਕੱਪੜਾ ਵੀਰੇ।
ਬਾਈ ਆਹ ਟੀ-ਸ਼ਰਟ, ਕੱਪੜਾ ਪੂਰਾ ਸੋਹਣਾ।
ਆ ਦੇਖੋ ਪੈਕਟਾਂ 'ਚ ਮਾਲ ਐ ਬੰਦ ਹੁੰਦਾ ਵੀਰੇ, ਹਜੇ ਹੁਣੀ ਮਾਲ ਆਈ ਹੈ, ਵੈਰਾਈਟੀ ਬਹੁਤ ਪਈ ਆ।
ਨਹੀਂ ਆ ਵੀ ਸੋਹਣਾ ਸੋਹਣਾ ਦੇਵੋਗੇ ਕੱਪੜਾ ਜੀ
ਸਾਰੇ 1000 ਰੁਪਏ ਦੇ 6 ਟੀ-ਸ਼ਰਟਾਂ ਦਵਾਂਗੇ ਬਾਈ। ਵੀਡੀਓ ਨੂੰ ਸ਼ੇਅਰ ਕਰੀ ਚਲੋ ਦੱਬ ਕੇ, ਸ਼ੇਅਰ ਕਰਨ ਵਾਲਿਆਂ ਨੂੰ ਆ ਦੇਖੋ 1000 ਰੁਪਏ ਦੀਆਂ 6 ਟੀ-ਸ਼ਰਟਾਂ ਕਿਤੋਂ ਵੀ ਨਹੀਂ ਮਿਲਦੀਆਂ ਬਾਈ, ਜਮਾਂ ਫਰੈਸ਼ ਸਟਾਕ ਹੋਊਗਾ।
ਗਰਮੀ ਚ ਪਾਉਣ ਵਾਲੀਆਂ। ਲੈ ਪਿੱਛੇ ਨੂੰ ਆ ਜਾ, ਪਿੱਛੇ ਨੂੰ ਆ ਜਾ, ਭਾ ਗਿਆ ਕੰਮ, ਭਾ ਗਿਆ।
ਵੀਡੀਓ ਬਹੁਤ ਪਈ ਜਾਂਦੀਆਂ ਨੇ, ਵੀਡੀਓ ਬਹੁਤ ਪਈ ਜਾਂਦੀਆਂ ਨੇ, ਪਰ ਜਿਹੜੀ ਆਪਣੀਆਂ ਵੀਡੀਓ ਪੈਂਦੀਆਂ ਧਮਾਕੇ ਹੁੰਦੇ ਨੇ ਵੀਰੇ ਕਾਟਨ ਦੀਆਂ।
ਇਹਦਾ ਪੂਰਾ ਪੰਜਾਬ ਹਿੱਲੂ ਇਹ ਵੀਡੀਓ ਤੋਂ ਬਾਅਦ ਇੱਕ ਵਾਰੀ।
ਆ ਦੇਖੋ ਟੀ-ਸ਼ਰਟਾਂ ਦੇ ਡਿਜ਼ਾਈਨ ਦੇਖੋ ਵੀਰੇ, ਮਾਰੇ ਤੇ ਆ ਲਓ ਕਬੂਤਰ ਵਾਲੀਆਂ, ਬਾਜ ਵਾਲੀਆਂ, ਜਿਸ ਤਰ੍ਹਾਂ ਦੀਆਂ ਮਰਜ਼ੀ ਲੈ ਲਓ, 1000 ਰੁਪਏ ਦੀਆਂ 6 ਦਾ ਮੇਲਾ ਲਾਤਾ, ਜਮਾਂ ਫਰੈਸ਼ ਮਾਲ ਮਿਲੂਗਾ ਜੀ।
ਨਵਾਂ ਮਾਲ ਜਮਾ ਨਵਾਂ, ਕੋਈ ਲਾਂਭਾ ਨਹੀਂ ਯਾਰ।
ਆ ਦੇਖੋ ਲੋਰਾਂ ਦੇਖੋ ਤੁਸੀਂ, ਆ ਲੋਰਾਂ ਮਿਲਣੀਆਂ, 4 ਸਟ੍ਰੈਚੇਬਲ ਕੱਪੜਾ ਹੋਊਗਾ ਜੀ।
ਹਾਂ
ਕੀ ਰੇਟ ਆ? ਸਿਰਫ ਤੇ 1000 ਰੁਪਏ ਦੀਆਂ 6 ਲੋਰਾਂ।
ਉਹ ਤੇਰੀ ਯਾਰ, ਇਹ ਤਾਂ ਬਾਈ 1000 ਦੀਆਂ 6 ਆਹ, ਇਹ ਤਾਂ ਬਹੁਤ ਮਹਿੰਗਾ ਮਿਲਦਾ ਬਾਜ਼ਾਰਾਂ 'ਚੋਂ ਯਾਰ।
ਕੇਵਲ ਜੀ 1000 ਰੁਪਏ ਦੀਆਂ 6 ਲੋਰਾਂ ਕਰਤੀਆਂ, 6 ਪੀਸ ਵੀਰੇ, ਜਿਵੇਂ ਮਰਜੀ ਆ ਲੋ, ਆ ਚੱਕੀ ਚੱਲੋ ਜੀ। 1000 ਰੁਪਏ ਦੀਆਂ 6 ਲੋਰਾਂ, ਕਢਾਈ ਵਾਲੀਆਂ ਲੋਰਾਂ ਮਿਲਣਗੀਆਂ ਵੀਰੇ।
ਬਾਈ ਓਏ ਕੀ ਕਰਤਾ।
ਵੀਡੀਓ ਸ਼ੇਅਰ ਕਰੀ ਚੱਲੋ, ਸ਼ੇਅਰ ਕਰਨ ਵਾਲਿਆਂ ਨੂੰ।
ਸ਼ੇਅਰ ਕਰਨ ਵਾਲੇ ਨੂੰ ਇੱਕ ਹੋਰ ਆਫਰ ਨਾਲ ਫ੍ਰੀ ਵੀ ਦੇ ਦਾਂਗੇ ਟੀ-ਸ਼ਰਟ।
ਆਹ ਦੇਖ ਲਓ ਬਾਈ, ਝੋਨਾ ਚੱਲੀ ਜਾਂਦਾ ਹੈਗਾ, ਜਿੰਨੇ ਵੀ ਬੰਦੇ ਝੋਨਾ ਲਾ ਰਹੇ ਨੇ ਉਹਨਾਂ ਵਾਸਤੇ ਆਫਰ ਕਰਤਾ।
ਹਾਂ, ਦੇਖੀ ਟੀ-ਸ਼ਰਟ ਇੱਧਰ ਆ ਗਈ।
ਜੇਬਾਂ ਪੂਰੀਆਂ ਤਕੜੀਆਂ ਹੋਣਗੀਆਂ, ਨਹੀਂ ਮੋਬਾਈਲ ਡਿੱਗ ਜੂ। 1000 ਰੁਪਏ ਦੀਆਂ 6 ਕਰਤੀਆਂ ਬਾਈ। ਸਟਾਕ ਪੂਰਾ ਘੈਂਟ ਹੋਊਗਾ, ਇੱਕ ਨੰਬਰ ਦਾ ਸਟਾਕ ਹੋਊਗਾ ਵੀਰੇ।
ਹਾਂ
ਖੁੱਲੇ ਚੈਲੰਜ ਕਰਦੇ ਆ ਆਪਾਂ, ਆਪਣੇ ਸਟਾਕ 'ਚ ਕੋਈ ਕਮੀ ਨਹੀਂ ਹੋਊਗੀ। ਕੈਮਰਾ ਮਾਰਦੇ ਬਾਈ, ਫੁੱਲ ਸਟਾਕ ਪਿਆਗਾ।
ਯਾਰ, ਸਾਰੇ ਕਲਰ ਪਏ ਨੇ। ਅਸਲ 'ਚ ਨਾ ਕੱਪੜੇ ਦੀ ਕੁਆਲਿਟੀ ਹੈ ਬਾਈ, ਇੱਕ ਤਰ੍ਹਾਂ ਦਾ ਬੇਕਾਰ ਜਿਹਾ ਕੱਪੜਾ ਨਹੀਂ। ਮੈਂ ਆ ਕੇ ਪਹਿਲਾਂ ਚੈੱਕ ਕੀਤਾ ਤੇ ਫੇਰ ਬਣਾਈ ਆ ਵੀਡੀਓ।
ਆਹ ਦੇਖੋ ਲੋਰਾਂ ਬਟਨ ਵਾਲੀਆਂ ਬਾਈ, 1000 ਰੁਪਏ ਦੀਆਂ 4, ਕਢਾਈ ਵਾਲੀਆਂ ਬਾਈ 1000 ਰੁਪਏ ਦੀਆਂ 4, ਕਾਰਗੋ ਬਾਈ, ਹਰ ਤਰ੍ਹਾਂ ਦੀ ਜਿੱਪਾਂ ਵਾਲੀਆਂ ਲੋਰਾਂ ਦੇਖੋ 1000 ਰੁਪਏ ਦੀਆਂ 4।
ਹਾਂ, ਨਹੀਂ ਫੈਂਸੀ ਚੀਜ਼ ਤੇ। ਹਾਂ
ਇੱਥੇ 1000 ਰੁਪਏ ਦੀਆਂ 6 ਚੀਜ਼ਾਂ ਵੀ ਆ, 4 ਚੀਜ਼ਾਂ ਵੀ ਆ, 3 ਚੀਜ਼ਾਂ ਵੀ ਆ, 2 ਚੀਜ਼ਾਂ ਵੀ ਆ। ਜਿੰਨਾ ਗੁੜ ਪਾ ਦੋਗੇ ਉਨਾ ਮਿੱਠਾ ਕਰ ਦਾਂਗੇ।
ਉਹ ਨਾ,
ਤੁਹਾਡੀ ਵੀਡੀਓ ਦੇਖ ਕੇ ਕੋਈ ਕਮੈਂਟ ਕਰਦੇ ਵੀ ਬਾਈ ਅਸੀਂ ਗਏ ਸੀ, ਸਮਾਨ ਨਹੀਂ ਮਿਲਿਆ, 1 ਲੱਖ ਰੁਪਏ ਇਨਾਮ ਦੇਵਾਂਗੇ ਬਾਈ, ਜਿੱਥੇ ਆ ਕੇ ਰੇਟ ਨਾ ਮਿਲੇ ਜਾਂ ਸਮਾਨ ਨਾ ਮਿਲੇ।
ਹਾਂ,
ਖੁੱਲੇ ਚੈਲੰਜ, ਪੂਰਾ ਫੁੱਲ ਜ਼ੋਰ ਲਾ ਰੱਖਿਆ, ਵੀਡੀਓ ਤੋਂ ਵੀ ਪੂਰਾ ਜ਼ੋਰ ਲਾਉਣੇ ਆ, ਸਟਾਕ ਤੋਂ ਵੀ ਪੂਰਾ ਜ਼ੋਰ ਲਾਉਣੇ ਆ।
ਸਟਾਕ ਤੇ ਪੂਰਾ ਜ਼ੋਰ ਲਾਇਆ ਹੋਇਆ। ਨਹੀਂ
ਆ ਲਓ ਜੀ,
ਲੈ ਉੱਪਰ ਪਹੁੰਚ ਗਏ ਆਪਾਂ ਤੇ ਆਹ ਚੈੱਕ ਕਰੋ, ਇੱਥੋਂ ਵੀ ਇੱਥੋਂ ਹੀ ਮਾਲ ਪਿਆ ਸਾਰਾ।
ਆ ਲਓ, ਇਹ ਬੱਚਿਆਂ ਦੀਆਂ ਟੀ-ਸ਼ਰਟਾਂ ਆ ਗਈਆਂ ਬਾਈ।
ਹਾਂ
ਬੱਚਿਆਂ ਦੀਆਂ ਟੀ-ਸ਼ਰਟਾਂ ਦਾ ਸਟਾਕ ਦੇਖੋ, ਗਰਮੀਆਂ ਚੱਲੀਆਂ ਨੇ, ਛੁੱਟੀਆਂ ਪੈ ਗਈਆਂ।
ਠੀਕ ਹੈ,
ਰੇਟ ਕੀ ਆ? ਬਿਲਕੁਲ ਹੀ ਰੀਜਨੇਬਲ ਰੇਟ ਕੀਤਾ ਵੀਰੇ, 500 ਰੁਪਏ ਦੀਆਂ 4 ਬੱਚਿਆਂ ਦੀਆਂ ਬਾਈ, 500 ਰੁਪਏ ਦੀਆਂ 4 ਟੀ-ਸ਼ਰਟਾਂ ਨੇ।
ਬੱਚਿਆਂ ਵਾਲੇ ਇਹ ਸਾਰੇ ਸਾਈਜ਼ ਮਿਲ ਜਾਣਗੇ,
ਕੁਆਲਿਟੀ ਵਾਲੇ ਪੀਸ ਹੋਣਗੇ ਬਾਈ, ਕੋਈ ਸੇਲ ਵਾਲਾ ਮਾਲ ਨਹੀਂ ਹੋਊਗਾ, ਪੂਰੀ ਗੱਲਬਾਤ ਹੈ ਕੁਆਲਿਟੀ 'ਚ, ਜਮਾਂ ਨਵਾਂ ਮਾਲ ਹੋਊਗਾ, ਕਿਸੇ ਗੱਲ 'ਚ ਕੋਈ ਫਰਕ ਨਹੀਂ ਹੋਊਗਾ।
ਨਵਾਂ ਮਾਲ ਹੋਊ ਫਰੈਸ਼। ਹਾਂ
ਡੱਬੇ ਜਮਾਂ ਬੰਦ ਪਏ ਨੇ ਬਾਈ, ਆ ਦੇਖੋ ਪੂਰਾ ਫਰੈਸ਼ ਮਾਲ ਹੋਊਗਾ, ਕੁਆਲਿਟੀ ਵਾਲੇ ਪੀਸ ਹੋਣਗੇ ਸਾਰੇ।
ਠੀਕ ਹੈ। ਲੈ ਵੀ ਪਰਿਵਾਰਾਂ ਸਮੇਤ ਬੱਚਿਆਂ ਸਮੇਤ ਆ ਜਾਓ, ਇੱਥੋਂ ਖਾਲੀ ਨਹੀਂ ਮੁੜਦੇ, ਚੀਜ਼ ਦੀ ਗਰੰਟੀ।
ਤੇ ਆਹ ਦੇਖੋ ਲੋਰਾਂ ਆ ਗਈਆਂ ਜਵਾਕਾਂ ਦੀਆਂ ਵੀਰੇ, NS ਕੱਪੜੇ ਦੇ ਵਿੱਚ ਪੂਰੀਆਂ ਘੈਂਟ ਲੋਰਾਂ ਨੇ, 1000 ਰੁਪਏ ਦੀਆਂ 6 ਲੋਰਾਂ, ਠੀਕ ਹੈ ਨਾ ਜੀ।
ਹਾਂ ਬੱਲੇ, ਚੱਕ ਦੋ ਵੀਡੀਓ ਸ਼ੇਅਰ ਇੱਕ ਵਾਰੀ ਹੋਰ ਮਾਰੋ।
ਪਲੱਸ ਜਿੰਨੇ ਆ ਬਾਕੀ ਸਰਦੀਆਂ ਵਾਲਾ ਸਟਾਕ ਵੀ, ਜੇ ਕਿਸੇ ਨੇ ਟਰੈਕ ਸੂਟ ਲੈਣੇ ਹੋਣ, ਟਰੈਕ ਸੂਟਾਂ ਕਰਕੇ ਆਪਾਂ ਨੂੰ ਸਾਰੇ ਬੰਦੇ ਜਾਣਦੇ ਆ ਪੰਜਾਬ ਦੇ ਵਿੱਚ।
ਨਹੀਂ ਹੁਣ ਹੇਮਕੁੰਟ ਸਾਹਿਬ ਦੀ ਯਾਤਰਾ ਉੱਥੇ ਮਿਲ ਜਾਣਗੇ ਸਾਰੇ,
ਹੇਮਕੁੰਟ ਸਾਹਿਬ ਦੀ ਯਾਤਰਾ ਵਾਸਤੇ ਵੀਰੇ 1500 ਰੁਪਏ ਤਿੰਨ ਟਰੈਕ ਸੂਟ ਕਰਤੇ। ਚੈੱਕ ਕਰੋ, ਚੈੱਕ ਕਰੋ ਵੀਰੇ, ਚੈੱਕ, 1500 ਰੁਪਏ ਤਿੰਨ ਟਰੈਕ ਸੂਟ ਆ ਲਓ।
ਮਨਾਲੀ ਲੇਹ ਲਦਾਖ ਜਾਣਾ।
ਵੀਡੀਓ ਸ਼ੇਅਰ ਕਰੀ ਚੱਲੋ, ਵੀਡੀਓ ਸ਼ੇਅਰ ਕਰਕੇ ਆਈ ਚੱਲੋ ਤੇ 1500 ਰੁਪਏ ਤਿੰਨ ਨੈਟ ਵਾਲੇ ਟਰੈਕ ਸੂਟ ਚੱਕ ਲਓ ਬਈ ਆ ਕੇ।
ਲੈ 1500 ਦੇ ਤਿੰਨ, ਤੁਸੀਂ ਮਾਈਨਸ ਟੈਂਪਰੇਚਰ 'ਚ ਵੀ ਪਾ ਸਕਦੇ ਹੋ, ਹਨਾ ਬਈ?
ਹਾਂਜੀ, ਆ ਦੇਖੋ ਕਲਰ ਮੈਚਿੰਗਾਂ ਦੇਖੋ ਕਿੰਨੀਆਂ ਜੀ, 1500 ਰੁਪਏ ਤਿੰਨ, ਕਿਤੇ ਨਹੀਂ ਮਿਲਦੇ ਬਾਈ।
ਆਏ ਹਾਏ ਹਾਏ ਹਾਏ, ਲੈ ਕਲਰ ਮੈਚ ਕਰੀ ਇੱਕ ਵਾਰੀ।
ਲੈਣਾ ਲੱਗ ਲੱਗ ਕੇ ਵੇਚਦੇ ਆ ਟਰੈਕ ਸੂਟ 1500 ਰੁਪਏ ਤਿੰਨ।
ਲੈ
3 ਸਾਲਾਂ ਤੋਂ ਲਗਾਤਾਰ ਵੀਡੀਓ ਪਾ ਰਹੇ ਆਪਾਂ, ਕਦੇ ਐ ਨਹੀਂ ਹੋਊਗਾ ਸਟਾਕ ਮੁੱਕ ਜੂਗਾ। ਜਾਂ ਦੇਖੋ ਸਟਾਕ ਕਿੰਨਾ ਪਿਆ, ਪੂਰੀ ਫੁੱਲ ਵੈਰਾਈਟੀ ਪਈ ਆ। ਤੇ ਉਦੋਂ ਵਧੀਆ ਵੈਰਾਈਟੀ ਲੈਣੀ ਹੈ ਕੋਈ 2000 ਰੁਪਏ ਤਿੰਨ ਚ ਵੀ ਹੈਗਾ, 2500 ਰੁਪਏ ਤਿੰਨ ਚ ਵੀ ਹੈਗਾ, ਵੈਰਾਈਟੀ ਬਹੁਤ ਪਈ ਆ ਬਾਈ।
ਹਾਂ ਨਹੀਂ ਬਈ, ਮੰਨ ਲਾ ਇੱਕ ਇੱਕ ਚੀਜ਼ ਕਹਿਣਾ, ਜੇ ਮੰਨ ਲਾ ਜਿਹੜਾ ਟਰੈਕ ਸੂਟ ਤੁਸੀਂ 1000 ਦਾ ਇੱਕ ਦੇ ਰਹੇ ਹੋ, ਉਹਦਾ ਬਾਜ਼ਾਰ 'ਚ ਘੱਟੋ ਘੱਟ 3-3 ਹਜ਼ਾਰ ਰੇਟ ਆ।
ਬਾਈ ਜਿਹੜਾ ਰੇਟ ਹੋਊਗਾ, ਸਾਡਾ ਬਾਜ਼ਾਰ ਨਾਲ ਕੋਈ ਕੰਪੀਟੀਸ਼ਨ ਨਹੀਂ ਸਾਡਾ।
ਹਾਂ
ਅਸੀਂ ਮਾਲ ਚੱਕਦੇ ਹਾਂ ਕੁਆਂਟੀਟੀ ਦੇ ਵਿੱਚ, ਕੁਆਂਟੀਟੀ ਦੇ ਹਿਸਾਬ ਨਾਲ ਅਸੀਂ ਮਾਲ ਵੇਚਦੇ ਹਾਂ, ਇਕੱਠਾ ਤਿੰਨ ਤਿੰਨ ਖੁੱਲੇ ਦਿਲ ਨਾਲ ਵੇਚਦੇ ਹਾਂ, ਖੁੱਲੇ ਦਿਲ ਨਾਲ ਹੀ ਮਾਲ ਆਈ ਜਾਂਦਾ ਹੈਗਾ।
ਹਾਂ, ਖੁੱਲਾ ਦਿਲ ਆ। ਹਾਂ
ਸਾਡਾ ਕੋਈ ਬਾਜ਼ਾਰ ਨਾਲ ਕਿਸੇ ਬੰਦੇ ਨਾਲ ਕੋਈ ਕੰਪੀਟੀਸ਼ਨ ਨਹੀਂ ਹੁੰਦਾ ਵੀ ਬਾਜ਼ਾਰ 'ਚ 2000 ਦੀ ਚੀਜ਼ ਹੈ ਤਾਂ ਆਪਾਂ 500 ਦੀ ਵੇਚਣੀ ਹੈ। ਅਸੀਂ ਲੈ ਕੇ ਆਉਣੇ 1000 ਪੀਸ ਬਾਈ, ਬਾਜ਼ਾਰ 'ਚ ਲੋਕ ਲੈ ਕੇ ਆਉਂਦੇ 100 ਪੀਸ ਇਕੱਠਾ, ਉਸ ਹਿਸਾਬ ਨਾਲ ਰੇਟ ਦਾ।
ਹਾਂ
ਆਹ ਹੁਣ ਜਾਕਟਾਂ ਆ ਗਈਆਂ, ਦੇਖੋ ਆ ਜਾਕਟਾਂ ਚੈੱਕ ਕਰੋ, ਇੰਪੋਰਟਡ ਜਾਕਟਾਂ ਨੇ ਨਵੀਆਂ, ਕੋਈ ਐ ਨਹੀਂਗਾ।
ਹਾਂ, ਲੈ ਹਾਂ
ਰੇਟ ਕੀ ਆ ਬਾਈ? ਕਿਸੇ ਵੀ ਸ਼ੋਰੂਮ ਤੇ ਚਲੇ ਜਾਓ 5000 ਰੁਪਏ ਦੀ ਜਾਕਟ ਮਿਲੂਗੀ, ਇੱਥੇ ਕਿੰਨੀ ਹੈ?
ਦਿੰਦੇ ਨੇ।
2500 ਦੀਆਂ ਤਿੰਨ ਬਾਈ।
ਲੈ ਆ ਚੈੱਕ ਕਰੋ ਚੀਜ਼ਾਂ।
ਖੁੱਲਾ ਚੈਲੰਜ ਹੋਊਗਾ ਬਾਈ ਇਹ ਜਿਹੀਆਂ ਜਾਕਟਾਂ ਵਾਸਤੇ। ਇਹ ਇਕੱਲਾ ਕੋਈ ਸੇਲ ਵਾਲਾ ਮਾਲ ਨਹੀਂ ਮਿਲਦਾ ਵੀਰੇ, ਬੰਦੇ ਬਾਹਰ ਜਾਣ ਵਾਲੇ ਵੀ ਆਪਣੇ ਕੋਲ ਜਹਾਜ਼ ਚੜ੍ਹਨ ਵਾਲੇ ਵੀ ਕੱਪੜੇ ਲੈ ਕੇ ਆਉਂਦੇ ਆ।
ਹਾਂ ਫਰੈਸ਼।
ਦੇਖੋ 2500 ਰੁਪਏ ਦੀਆਂ ਤਿੰਨ ਜਾਕਟਾਂ ਵੀਰੇ, ਜਮਾ ਮੂੰਹੋਂ ਬੋਲਦੀਆਂ ਹੋਣਗੀਆਂ।
ਆਏ ਹਾਏ, ਕਿਸਰੀ ਕਰਤਾ।
ਚੈੱਕ ਕਰੋ ਪੀਸ, ਇੱਕ ਇੱਕ ਪੀਸ ਦੀ ਗਾਰੰਟੀ ਹੋਊਗੀ।
ਵੀਡੀਓ 'ਚ ਨਹੀਂ ਪਤਾ ਲੱਗਣਾ, ਕੁਆਲਿਟੀ ਇੱਕ ਨੰਬਰ ਆ ਸੱਜਣੋ। ਇਹ
ਇੱਥੇ ਆ ਕੇ ਪੂਰਾ ਫੁੱਲ ਸਟਾਕ ਪਿਆ ਵੀਰੇ, ਜਿੰਨਾ ਮਰਜ਼ੀ ਸਟਾਕ ਚੱਕ ਲਓ।
ਭੈਣਾਂ ਖਾਤਰ ਆਪਣੇ ਨਾਈਟ ਸੂਟ ਆ ਗਏ।
ਭੈਣਾਂ ਖਾਤਰ ਲੇਡੀਜ਼ ਨਾਈਟ ਸੂਟ ਆ ਲਓ, 1000 ਰੁਪਏ ਦੇ ਤਿੰਨ ਸੈੱਟ ਬਾਈ ਜੀ, 1000 ਰੁਪਏ ਤਿੰਨ, 1000 ਦੇ ਤਿੰਨ ਸੈੱਟ ਆ, ਪੂਰੇ ਵਧੀਆ ਬਟਨ ਵਾਲੇ ਆ, ਕਾਟਨ ਦੇ ਆ, ਪੂਰੀ ਕੁਆਲਿਟੀ ਮਿਲੂਗੀ ਵੀਰੇ ਹਰੇਕ ਚੀਜ਼ ਦੇ ਵਿੱਚ।
ਲੈ ਲੈ ਓਏ, 1000 ਦੇ ਤਿੰਨ, ਉਹ ਭੈਣਾਂ ਖਾਤਰ 1000 ਦੇ ਤਿੰਨ ਨਾਈਟ ਸੂਟ ਯਾਰ, ਕਿਵੇਂ ਮਰਜੀ ਪਾਈ ਫਿਰੋ ਬਈ, ਅੱਜ ਤੋਂ ਬਾਅਦ ਚੱਕ ਦੋ।
ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ੇਅਰ ਕਰਨ ਵਾਲਿਆਂ ਨੂੰ ਬਾਈ ਕੇਵਲ ਦੀ ਆ ਕੇ ਵੀਡੀਓ ਦਿਖਾ ਦੇ ਸਕਰੀਨਸ਼ਾਟ।
ਹਾਂ, ਗਰਦ ਕੱਢ ਦਾਂਗੇ।
ਇੱਕ ਟੀ-ਸ਼ਰਟ ਵੀਰੇ ਜਮਾਂ ਫ੍ਰੀ ਦਵਾਂਗੇ, ਇੱਕ ਗੱਲ 'ਚ ਵੀ ਫਰਕ ਨਹੀਂ ਹੋਊਗਾ।
ਹਾਂ,
ਚਾਹ ਦਾ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਬਾਈ, ਜਿੰਨੇ ਵੀ ਮੇਰੇ ਪਰ ਗੰਨੇ ਦਾ ਜੂਸ ਜਮਾਂ ਫਰੰਟ ਤੇ ਲਾ ਰੱਖਿਆ, ਗਰਮੀ ਦੇ ਵਿੱਚ ਆਊਗਾ, ਗੰਨੇ ਦਾ ਜੂਸ ਫ੍ਰੀ ਕੀਤਾ, ਠੀਕ ਹੈ।
ਗੰਨੇ ਦਾ ਜੂਸ ਵੀ ਜਿਹੜਾ ਬੰਦਾ ਗਰਮੀ ਚ ਹੋਊ, ਹਾਂ, ਗਰਦ ਕੱਢ ਛੱਡੀ ਜਾਂਦੇ ਨੇ।
ਆਲੂ ਵਾਲੇ ਪਰੌਂਠੇ ਨੇ, ਜਿੰਨਾ ਬੰਦਾ ਕਿੱਥੋਂ ਮਰਜ਼ੀ ਆ ਜਾਏ, ਆਲੂ ਵਾਲੇ ਪਰੌਂਠੇ, ਕੱਪੜੇ ਲਵੇ ਨਾ ਲਵੇ ਯਾਰ, ਉਹ ਸਾਨੂੰ ਕੋਈ ਮੈਟਰ ਨਹੀਂ ਹੁੰਦਾ।
ਹਾਂ, ਕਿੰਨੇ ਚਿਰ ਤੋਂ ਉਹ ਬੰਦਾ,
3 ਸਾਲਾਂ ਤੋਂ ਅਸੀਂ ਕੰਮ ਕਰੀ ਜਾਂਦੇ ਆ ਬਾਈ, ਅਸੀਂ ਜਮਾਂ ਨਾਰਮਲ ਕਮਾਈ ਤੇ ਕੰਮ ਕਰਦੇ ਆ, ਕੋਈ ਬਾਹਲੀ ਜ਼ਿਆਦਾ ਸਾਨੂੰ ਕਮਾਈ ਦੀ ਲੋੜ ਨਹੀਂ ਹੁੰਦੀ ਕਿ ਬਸ ਖਰਚੇ ਨਿਕਲੀ ਜਾਣ।
ਹਾਂ, ਜਮਾ ਸਹੀ ਗੱਲ ਆ। ਹਾਂ,
ਜੇ ਹੁਣ ਨੂੰ ਐ ਸਮਝ ਲਾ ਵੀ ਦੁੱਗਣੀ ਤਿੱਗਣੀ ਕਮਾਈ ਕੀਤੀ, ਹੁਣ ਕਿੱਲੇ 'ਚ ਸ਼ੋਰੂਮ ਪਾਇਆ ਹੁੰਦਾ।
ਪਾਇਆ ਹੁੰਦਾ।
3 ਸਾਲ ਪਹਿਲਾਂ ਤੁਸੀਂ ਆਏ ਸੀ, ਤੁਹਾਨੂੰ ਪਤਾ ਸੀ ਕੀ ਗੱਲਬਾਤ ਚੱਲੀ ਜਾਂਦੀ।
ਇੰਨੀ ਕੁਆਲਿਟੀ ਯਾਰ ਕੋਈ ਨਹੀਂ ਰੱਖ, ਪੜਾ ਕੇ ਚੈੱਕ ਕਰ ਲਓ ਇਹ ਚੀਜ਼ ਦੀ, ਮੈਂ ਵੀ ਜ਼ਿੰਮੇਵਾਰੀ ਲੈਣਾ।
ਆਹ ਦੇਖੋ ਬਾਈ, ਆਹ ਸ਼ਰਟਾਂ ਦੇਖੋ ਕਿੰਨੀਆਂ ਘੈਂਟ ਨੇ, ਐ ਪਿਆ ਹੁੰਦਾ ਮਾਲ ਵੀਰੇ ਇੱਥੇ ਬੰਦ, ਐ ਸਟਾਕ ਪਿਆ ਹੁੰਦਾ ਵੀਰੇ।
ਹਾਂ, ਐ ਪਿਆ ਖੁੱਲੇ ਦਿਲ, ਖੁੱਲੇ ਦਿਲ ਨਹੀਂ ਲਿਆਉਣਾ ਸਾਰਾ ਕੁਝ ਯਾਰ।
ਆਹ ਦੇਖੋ ਬਾਈ ਸ਼ਰਟਾਂ ਪੂਰੀਆਂ ਘੈਂਟ ਸ਼ਰਟਾਂ ਆਉਣਗੀਆਂ, ਵੱਡੇ ਵੱਡੇ ਸਾਈਜ਼ ਨੇ, 5XL, M size ਤੋਂ ਲੈ ਕੇ 5XL ਤੱਕ।
ਹਾਂ, ਚੱਕੀ ਚੱਲੋ।
5XL ਦੀਆਂ ਸ਼ਰਟਾਂ ਦਿਖਾ ਰਿਹਾ ਤੁਹਾਨੂੰ, 5XL ਦੀ।
ਲੈ
ਆਹ ਦੇਖੋ, ਆਹ ਵੱਡੇ ਸਾਈਜ਼ ਦੀਆਂ ਸ਼ਰਟਾਂ ਸਪੈਸ਼ਲ ਆ ਗਈਆਂ ਵੀਰੇ 5XL। ਜਿਹੜਾ ਬੰਦਾ 1.5 ਕੁਇੰਟਲ ਦਾ ਵੀ ਬੰਦਾ ਹੋਊਗਾ ਨਾ, ਉਹ ਵੀ ਆਪਾਂ ਇਹਦੇ ਚ ਕਵਰ ਕਰ ਦਾਂਗੇ। ਹਲੋ 1000 ਰੁਪਏ ਦੀਆਂ ਤਿੰਨ ਸ਼ਰਟਾਂ, ਵੱਡੇ ਸਾਈਜ਼ ਨਹੀਂ ਮਿਲਦੇ ਬਾਈ ਕਿਤੇ ਵੀ, ਜਿਹੜੇ ਬੰਦੇ ਵੱਡੇ ਸਾਈਜ਼ ਵਾਲੇ ਬੰਦੇ ਨਾ।
ਇਹ ਯਾਰ ਕਮਾਲ ਕਰੀ ਜਾਂਦਾ ਤੂੰ ਭਰਾਵਾ, ਕਾਲਜ ਵਾਲੇ ਵੀਰ ਵੀ ਹੋ ਜਾਓ ਤਿਆਰ, ਜਿਹੜੇ ਕਾਲਜਾਂ 'ਚ ਪੜ੍ਹਦੇ ਨੇ ਸਾਰੇ ਆ ਜਾਓ।
ਆਹ ਦੇਖ ਬਾਈ, ਜਿਹੜੇ ਬੰਦੇ ਆ 5XL ਵਾਲੇ ਬੰਦੇ, ਜਿਨ੍ਹਾਂ ਦੀ ਹਾਫ ਬਾਜੂ ਦੀ ਸ਼ਰਟ ਆ ਨਾ, ਦੇਖੋ ਇਹ ਹੈਗਾ 5XL size ਬਾਈ।
ਹਾਂ, ਲੈ ਉੱਥੇ ਬੰਦਾ ਨਾ ਸਾਈਜ਼ ਨਹੀਂ ਮਿਲਿਆ।
ਇਹ ਬਾਈ ਘੱਟੋ ਘੱਟ 800-900 ਦੀ ਸ਼ਰਟ ਮਿਲਦੀ ਹੈ ਤੇ ਆਪਾਂ ਦੇ ਰਹੇ ਹਾਂ 1000 ਰੁਪਏ ਦੀਆਂ ਤਿੰਨ ਵੱਡੇ ਸਾਈਜ਼, ਪੂਰੀ ਕੁਆਲਿਟੀ ਹੋਊਗੀ ਪੀਸ ਦੇ ਵਿੱਚ, ਠੀਕ ਆ।
ਲੈ ਲੈ ਐਦੋਂ ਮੋਟਾ ਤਾਂ ਨਹੀਂ, ਮੇਰੇ ਵਰਗੇ ਦੋ ਤਿੰਨ ਬੰਦੇ ਪੈ ਜਾਣਗੇ ਇਹਦੇ ਵਿੱਚ
ਆਹ ਕਲਰ ਮੈਚਿੰਗ ਆ ਦੇਖੋ, ਹਰ ਤਰ੍ਹਾਂ ਦੇ ਸਾਈਜ਼ ਮਿਲਣਗੇ ਬਾਈ ਯਾਰ, ਫਰੈਸ਼ ਸਟਾਕ ਹੁੰਦਾ, ਕੋਈ ਐਕਸਪੋਰਟ ਦਾ ਮਾਲ ਨਹੀਂ ਹੁੰਦਾ, ਕੋਈ ਪਾ ਕੇ ਬੰਦੇ ਦੇ ਖੁਰਕ ਨਹੀਂ ਲੜਨ ਲੱਗਦੀ, ਜਮਾਂ ਨਵੀਆਂ ਹੋਣਗੀਆਂ ਬਾਈ।
ਜਮਾ। ਹਾਂ,
ਦਿੱਲੀ ਦਾ ਤੇ ਲੁਧਿਆਣੇ ਦਾ ਮਾਲ ਆ, ਫੈਕਟਰੀ ਦਾ ਪੂਰਾ ਸਾਫ ਸੁਥਰਾ ਮਾਲ ਆ, ਇੱਕ ਨੰਬਰ ਮਾਲ ਹੋਊਗਾ।
ਇੱਕ ਨੰਬਰ ਆ।
ਅਸੀਂ ਆਪਦੇ ਕਿੰਨੇ ਪੂਰਾ ਜ਼ੋਰ ਲਾਇਆ ਹੋਇਆ, ਵੀਡੀਓ ਤੋਂ ਵੀ ਪੂਰਾ ਜ਼ੋਰ ਲਾਉਣੇ ਆ, ਸਮਾਨ ਤੇ ਵੀ ਪੂਰਾ ਜ਼ੋਰ ਲਾਉਣਾ ਵੀ ਗਾਹਕ ਦੇ ਪੱਲੇ ਚੀਜ਼ ਆਵੇ ਵੀ ਆ।
ਠੀਕ ਆ। ਹਾਂ
ਜਿੰਨਾ ਗੁੜ ਪਾ ਦੋਗੇ ਉਨਾ ਮਿੱਠਾ ਕਰ ਦਾਂਗੇ ਬਾਈ। ਜੀਨ ਦੀਆਂ ਪੈਂਟਾਂ 1500 ਰੁਪਏ ਦੇ ਦਿੰਦਾ, ਫਾਰਮਲ ਪੈਂਟਾਂ 1000 ਰੁਪਏ ਦੇ ਦਿੰਦਾ।
ਹਾਂ,
ਮੋਬਾਈਲ ਨੰਬਰ 7249780000, ਬਾਕੀ ਸਕਰੀਨ ਤੇ ਹੀ ਪਾਵਾਂਗੇ। ਤੇ ਐਡਰੈਸ ਸਮਝ ਲਓ ਬਾਈ, ਕਿਤੋਂ ਵੀ ਪੰਜਾਬ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ ਲੋਕ ਸਾਡੇ ਕੋਲ ਆਉਂਦੇ ਰਹਿੰਦੇ ਨੇ।
ਠੀਕ ਹੈ।
ਫਿਰ ਵੀ ਜੇ ਬੰਦੇ ਵੀਡੀਓ ਦੇਖ ਕੇ ਆਣਗੇ, ਪਹਿਲਾਂ ਬੱਸ ਸਟੈਂਡ ਤੇ ਪਹੁੰਚੋ, ਰਾਮਪੁਰ ਦੇ ਬੱਸ ਸਟੈਂਡ ਤੋਂ ਆ ਕੇ ਰੇਲਵੇ ਚੌਂਕੀ ਦੇ ਕੋਲੇ ਬਾਲਾ ਜੀ ਗਾਰਮੈਂਟ ਦੁਕਾਨ ਆਪਣੀ ਜੀ। ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 9 ਵਜੇ ਤੱਕ ਦੁਕਾਨ ਓਪਨ ਹੁੰਦੀ ਹੈ, ਕੋਈ ਐਤਵਾਰ ਸੋਮਵਾਰ ਬੰਦ ਨਹੀਂ ਹੁੰਦਾ ਆਪਣਾ, ਜਦੋਂ ਮਰਜ਼ੀ ਬੰਦਾ ਆ ਸਕਦਾ ਜੀ।
ਇੰਸਟਾਗ੍ਰਾਮ ਦਾ ਸਕਰੀਨਸ਼ਾਟ ਉੱਤੇ ਪਾਤਾ, ਕਰ ਲਿਓ ਮਿੱਤਰੋ ਫੋਲੋ, ਵੀਡੀਓ ਸ਼ੇਅਰ ਕਰਕੇ ਆਇਓ, ਤੁਹਾਨੂੰ ਹਰ ਤਰ੍ਹਾਂ ਦਾ ਫਾਇਦਾ ਮਿਲੂ। ਧੰਨਵਾਦ ਵੀਰ।
ਧੰਨਵਾਦ ਜੀ।